ਸਤਿ ਸ੍ਰੀ ਅਕਾਲ ਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਬਾਈ ਜੀ। ਵੈਸੇ ਤਾਂ ਮੈਂ ਪੱਗ ਬੰਨ੍ਹ ਕੇ ਕਦੇ ਵੀਡੀਓ ਬਣਾਈ ਨਹੀਂ। ਮੈਂ ਹਮੇਸ਼ਾ ਤਕਰੀਬਨ ਇੱਕ ਸਿੰਪਲ ਜਿਹੇ ਆਮ ਹੀ ਲਿਬਾਸ ਵਿੱਚ ਰਹਿਣਾ, ਸਾਰਿਆਂ ਨੂੰ ਪਤਾ ਹੈ। ਪਰ ਯਾਰ ਇਹ ਪੱਗ ਇਹ ਦੂਰੀ ਕਰਕੇ ਨਾ ਮੈਨੂੰ ਇਸ ਤਰ੍ਹਾਂ ਹੀ ਬੰਨ੍ਹਣੀ ਪੈ ਗਈ। ਚਲੋ ਵਾਹਿਗੁਰੂ ਬਖਸ਼ੀ ਰੱਖੇ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਸਮੇਂ ਦੇ ਵਿੱਚ ਜਦੋਂ ਪਿਛੋਕੜ ਵੱਲ ਧਿਆਨ ਮਾਰੀਦਾ, ਉਹ ਸਮਾਂ ਹੰਢਾਇਆ ਜੋ ਆਪਣੇ ਪਿੰਡੇ ਤੇ ਬਹੁਤ ਲੋਕਾਂ ਨੇ ਹੰਢਾਇਆ, ਮੈਂ ਇਕੱਲੇ ਨੇ ਨਹੀਂ ਹੰਢਾਇਆ ਕੋਈ। ਬੜਾ ਦਰਦ ਮਾਣਿਆ। ਮਾਣਨ ਦਾ ਭਾਵ ਕਿ ਸਹਿਣਾ ਪਿਆ, ਮਜਬੂਰੀ ਬਣ ਗਈ। ਮਜਬੂਰੀ ਕਿਵੇਂ ਬਣ ਗਈ ਕਿ ਅਸੀਂ ਸਿੱਖਾਂ ਦੇ ਬੱਚੇ ਹਾਂ, ਸਿੱਖਾਂ ਦੇ ਘਰਾਂ 'ਚ ਜੰਮੇ ਹਾਂ। ਬਹੁਤ ਸਾਰੇ ਲੋਕਾਂ ਨੇ ਉਹਨਾਂ ਟਾਈਮਾਂ ਦੇ ਵਿੱਚ ਲਾਹਾ ਲਿਆ ਇਸ ਸਮੇਂ ਦਾ। ਕਾਲਾ ਦੌਰ ਕੌਣ ਕਹਿੰਦਾ ਹੈ? ਜਿਨ੍ਹਾਂ ਦਾ ਸਾਰਾ ਕੁਝ ਸਮਾਪਤ ਹੋ ਗਿਆ, ਜਿਨ੍ਹਾਂ ਨੂੰ ਦਰਦ ਮਿਲਿਆ। ਪਰ ਇੱਕ ਮੂਵਮੈਂਟ, ਇੱਕ ਲਹਿਰ ਸੀ। ਸੰਤ ਜਰਨੈਲ ਸਿੰਘ ਉਸ ਸਮੇਂ, ਕਿਉਂਕਿ ਇੱਕ ਗੱਲ ਚੱਲ ਰਹੀ ਸੀ ਸੈਂਟਰ ਦੇ ਨਾਲ, ਤੇ ਅਸੀਂ ਖਾਸ ਕਰਕੇ, ਮੈਂ ਪਤਾ ਕੀ ਹੈ, ਹਮੇਸ਼ਾ ਇਹ ਗੱਲ ਨੂੰ ਕਹਿੰਦਾ ਉਹਨਾਂ ਦੋਸਤੋ ਮਾਫ ਕਰਨਾ, ਮੈਂ ਗੱਲ ਕਰਦਾ ਝਿਜਕ ਕਿਉਂ ਰਿਹਾ। ਹਰ ਧਰਮ ਹਰ ਇਨਸਾਨ ਨੂੰ ਪਿਆਰਾ, ਆਪੋ ਆਪਣੀ ਜਗ੍ਹਾ, ਜਿਹੜੇ ਧਰਮ 'ਚ ਕੋਈ ਜਨਮ ਲੈਂਦਾ। ਸੈਂਟਰ ਦੀ ਸਰਕਾਰ ਸਿੱਖਾਂ ਨੂੰ ਇੱਕ ਅਜਿਹਾ ਕੀ ਕਹਾਂ ਕਿ ਜਿਹਨੂੰ ਸੱਚ ਕਹਿ ਸਕਦੇ ਹਾਂ, ਕਿਉਂਕਿ ਸਿੱਖ ਇੱਕ ਵੱਖਰੀ ਕੌਮ ਹੈ, ਵੱਖਰੀ ਕੌਮ ਨਹੀਂ, ਇਹ ਨਸਲ, ਜਿਵੇਂ ਕਹਿੰਦੇ ਨੇ ਗੋਰੇ ਦੀ ਨਸਲ ਆ, ਕਾਲਿਆਂ ਦੀ ਨਸਲ। ਸੰਤ ਜਰਨੈਲ ਸਿੰਘ ਦੀ ਸਪੀਚ ਸੁਣਿਓ, ਮੈਂ ਵੀ ਕੱਲ੍ਹ ਸੁਣੀ ਹੈ। ਉਹ ਗੱਲ ਕਰਦੇ ਸੀ ਕਿ ਬਹੁਤ ਵਿਦਵਾਨਾਂ ਨੇ ਇਹ ਗੱਲ ਮੰਨੀ ਹੈ ਕਿ ਸਿੱਖ ਇੱਕ ਵੱਖਰੀ ਕੌਮ ਹੀ ਨਹੀਂ, ਸਿੱਖ ਇੱਕ ਵੱਖਰੀ ਨਸਲ ਵੀ ਹੈ। ਜਿਹੜੀ ਸੈਂਟਰ ਦੀ ਸਰਕਾਰ ਇਹ ਮੰਨਦੀ ਨਹੀਂ ਸੀ, ਕਿਉਂਕਿ ਜਦੋਂ ਤਾਂ ਇਹਨਾਂ ਤੋਂ ਕੁਛ ਸਿੱਖਾਂ ਤੋਂ ਲੈਣਾ ਹੋਵੇ ਤਾਂ ਇਹ ਸਾਡੇ ਹੈ, ਤੇ ਜਦੋਂ ਸਿੱਖ ਆਪਣਾ ਹੱਕ ਮੰਗਣ ਉਦੋਂ ਸਿੱਖ ਅੱਤਵਾਦੀ ਹੈ।
ਇਹਨਾਂ ਗੱਲਾਂ ਦਾ ਦਰਦ ਜਿਹੜੇ ਗੱਦਾਰ ਬੰਦੇ ਸੀ ਸਿੱਖਾਂ ਦੇ ਵਿੱਚ ਪੈਦਾ ਹੋਏ ਆ, ਸਾਡੇ 'ਚ ਹੀ ਪੈਦਾ ਹੋਏ, ਅੱਜ ਬੈਠੇ ਆ ਕੁਰਸੀਆਂ 'ਤੇ। ਉਹ ਉਹ ਲੋਕਾਂ ਨੂੰ ਕੁਰਸੀਆਂ 'ਤੇ ਤੁਸੀਂ ਬਿਠਾਇਆ ਹੋਇਆ। ਬਹੁਤ ਦੱਲੇ ਚਮਚਾਗਿਰੀ ਅਜੇ ਕਰਦੇ ਆ ਲੋਕ ਉਹਨਾਂ ਦੀ। ਮਾਫ ਕਰਨਾ, ਮੈਂ ਇੱਥੇ ਮਾੜਾ ਸ਼ਬਦ ਬੋਲ ਨਹੀਂ ਸਕਦਾ। ਉਹਨਾਂ ਦੱਲਿਆਂ ਦੀ ਦੱਲੇ ਲੋਕ ਅੱਜ ਵੀ ਚਮਚਾਗਿਰੀ ਕਰਦੇ ਆ, ਜਿਨ੍ਹਾਂ ਨੇ ਸੰਤਾਂ ਨੂੰ ਵੀ ਸ਼ਹੀਦ ਕਰਾਇਆ ਤੇ ਜਿਨ੍ਹਾਂ ਨੇ ਦਰਬਾਰ ਸਾਹਿਬ 'ਤੇ ਅਟੈਕ ਵੀ ਕਰਵਾਇਆ। ਤੇ ਚਮਚਾਗਿਰੀ ਕਰਨ ਵਾਲੇ ਦੱਲੇ ਅਜੇ ਵੀ ਚਮਚਾਗਿਰੀ ਕਰਨੋਂ ਨਹੀਂ ਹਟਦੇ ਉਹਨਾਂ ਦੀ। ਉਹ ਭਲਿਓ ਲੋਕੋ, ਇਹ ਦੁਨੀਆ ਦੇ ਵਿੱਚ ਤਾਂ ਕੁਛ ਹੋਈ ਜਾਵੇ, ਪਰ ਉਹ ਰੱਬ ਨੂੰ ਸੱਚੇ ਪਾਤਸ਼ਾਹ ਨਹੀਂ, ਦਸ਼ਮੇਸ਼ ਪਿਤਾ ਮਹਾਰਾਜ ਨੂੰ ਕਿਵੇਂ ਮੂੰਹ ਵਿਖਾਓਗੇ ਦਰਗਾਹ ਦੇ ਵਿੱਚ ਜਾ ਕੇ? ਸ਼ਰਮ ਕਰ ਲਓ, ਸ਼ਰਮ। ਗੱਲ ਰਾਜਨੀਤੀ ਦੀ ਨਹੀਂ ਹੈ, ਗੱਲ ਉਸ ਸਮੇਂ ਦੀ ਹੈ ਕਿ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਸੀ। ਹਜ਼ਾਰਾਂ ਦੀ ਗਿਣਤੀ 'ਚ ਸਿੱਖ ਸੰਗਤਾਂ ਸ੍ਰੀ ਦਰਬਾਰ ਸਾਹਿਬ ਇਕੱਤਰ ਹੋਈਆਂ ਸੀ ਤੇ ਸਰਕਾਰ ਨੇ ਉਹਨਾਂ ਬੇਦੋਸ਼ੇ ਬੇਗੁਨਾਹਾਂ ਲੋਕਾਂ 'ਤੇ ਹਮਲਾ ਕੀਤਾ। ਦਰਬਾਰ ਸਾਹਿਬ ਦੇ ਵਿੱਚ ਲਾਸ਼ਾਂ ਦੇ ਢੇਰ ਲੱਗੇ ਹੋਏ ਸਨ। ਉਸੇ ਸਮੇਂ ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਜਿਹਦੇ ਵਿੱਚ ਸਾਡੇ ਪੰਜਾਬ ਦੇ ਅਨੇਕਾਂ ਨੌਜਵਾਨ, ਬਜ਼ੁਰਗ, ਬੱਚੇ ਅਤੇ ਇੱਥੋਂ ਤੱਕ ਵੀ ਕਹਿ ਲਓ ਕਿ ਇੱਕ ਕੌਮ ਦਾ ਅਜਿਹਾ ਬਹਾਦਰ ਯੋਧਾ, ਸੂਰਮਾ, ਸੰਤ ਸਿਪਾਹੀ ਵੀ ਸ਼ਹੀਦ ਹੋਇਆ। ਇਹਨਾਂ ਜਿਹੜੇ ਕੁਰਸੀ ਦੇ ਭੁੱਖੇ ਲੋਕ ਹੈ, ਅਕਾਲੀ ਦਲ ਵੀ ਕਹਿ ਲਓ, ਲੌਂਗੋਵਾਲ ਵੀ ਸੀਗਾ, ਟੌਹੜੇ ਵਰਗੇ ਵੀ ਸੀਗੇ, ਸ਼੍ਰੋਮਣੀ ਕਮੇਟੀ ਦੇ ਆਕਾ ਵੀ ਸੀਗੇ। ਇਹਨਾਂ ਦੇ ਮਨਾਂ ਦੇ ਵਿੱਚ ਉਸ ਬੰਦੇ ਪ੍ਰਤੀ ਖੌਫ ਸੀ ਕਿ ਇਹ ਬੰਦਾ ਸਾਡੇ ਵਾਸਤੇ ਖਤਰਾ, ਪਰ ਸੰਤ ਕੋਈ ਖਤਰਾ ਨਹੀਂ ਹੁੰਦੇ, ਕਦੇ ਵੀ ਨਹੀਂ ਖਤਰਾ ਹੁੰਦੇ ਕਦੇ ਕਿਸੇ ਵਾਸਤੇ। ਸੰਤਾਂ ਨੇ ਤਾਂ ਸੱਚ 'ਤੇ ਚੱਲਣਾ, ਪਰ ਇਹਨਾਂ ਲੋਕਾਂ ਦੇ ਵਿੱਚ ਕਮੀਆਂ ਹੁੰਦੀਆਂ। ਮੰਨ ਲਓ ਮੈਂ ਆ, ਮੇਰੇ ਵਿੱਚ ਕਮੀ ਹੈ ਤੇ ਮੈਂ ਨਾ ਕਿਸੇ ਤੋਂ ਖਤਰਾ ਮੰਨੂਗਾ, ਯਾਰ ਵੀ ਇਹ ਬੰਦਾ ਕਿਤੇ ਮੈਨੂੰ ਫੜ ਨਾ ਲਵੇ। ਇਹ ਗੱਲਾਂ ਹੁੰਦੀਆਂ। ਤੇ ਇਹਨਾਂ ਨੇ ਸੰਤਾਂ ਨੂੰ ਸ਼ਹੀਦ ਕਰਾ ਕੇ ਅੱਜ ਕੁਰਸੀਆਂ ਦਾ ਆਨੰਦ ਮਾਣ ਰਹੇ ਆ। ਲੋਕੋ ਧਿਆਨ ਦਿਓ, ਇਹਨਾਂ ਚੀਜ਼ਾਂ ਵੱਲ ਧਿਆਨ ਦਿਓ। ਗੱਲਾਂ ਪਤਾ ਕੀ ਹੁੰਦੀਆਂ, ਉਹਨਾਂ ਬੰਦਿਆਂ ਨੂੰ ਮੂੰਹ ਨਾ ਲਾਓ ਜਿਹੜੇ ਬੰਦੇ ਵੀ ਅਜਿਹੇ, ਆਪਾਂ ਇਹ ਨਹੀਂ ਕਹਿੰਦੇ, ਆਪਣੇ ਲੋਕ ਨੇੜੇ ਤੇੜੇ ਦੇ ਵੀ ਹੈਗੇ ਆ ਬਹੁਤ, ਉਹਨਾਂ ਨੂੰ ਪਿਆਰ ਦੇ ਨਾਲ ਸਮਝਾਓ ਕਿ ਅਸੀਂ ਗੁਰੂ ਮਹਾਰਾਜ ਨੂੰ ਸਭ ਤੋਂ ਵੱਡਾ, ਗੁਰੂ ਮਹਾਰਾਜ ਜੀ ਦੀ ਬੇਅਦਬੀ ਕਦੇ ਵੀ ਨਹੀਂ ਜਰ ਸਕਦੇ। ਇਹਨਾਂ ਨੂੰ ਵੱਡਾ ਮੰਨਦੇ ਹੋ, ਸਾਡਾ ਜੀਵਨ ਪਿੱਛੋਂ ਆ ਬਾਅਦ ਦੇ ਵਿੱਚ।
ਇਹ ਉਹ ਲੋਕ ਆ ਜਿਹੜੇ ਗੁਰੂ ਮਹਾਰਾਜ ਦੀਆਂ ਬੇਦੀਆਂ ਬੇਅਦਬੀਆਂ ਕਰਾ ਕੇ ਆਪਣਾ ਸਿੱਕਾ ਚਲਾਉਣ ਵਾਲੇ ਆ। ਸੋ ਦੋਸਤੋ, ਹਰ ਵੀਡੀਓ ਦਾ ਕੋਈ ਮਕਸਦ ਹੁੰਦਾ ਹੈ। ਮੇਰੀ ਹਮੇਸ਼ਾ ਇੱਕੋ ਮੈਸੇਜ, ਇੱਕੋ ਮੇਰੀ ਵੀਡੀਓ ਦੇ ਵਿੱਚ ਗੱਲ ਹੁੰਦੀ ਹੈ, ਸਾਨੂੰ ਆਪਸੀ ਭਾਈਚਾਰਕ ਸਾਂਝ ਅਤੇ ਸੱਚ ਤੇ ਪਹਿਰਾ ਦੇਣ ਵਾਲੇ ਲੋਕਾਂ ਦਾ ਹੁੰਗਾਰਾ ਤੇ ਉਹਨਾਂ ਦਾ ਹੀ ਸਾਥ ਲੈਣਾ ਚਾਹੀਦਾ, ਉਹਨਾਂ ਦਾ ਹੀ ਸਾਥ ਦੇਣਾ ਚਾਹੀਦਾ, ਕਿਉਂਕਿ ਜੀਵਨ ਤਾਂ ਚਾਰ ਦਿਨਾਂ ਦਾ ਦੋਸਤੋ। ਤੇ ਸਾਡੇ ਨਾਲ ਅਜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ, ਕੋਈ ਵੇਦਾਂ ਸ਼ਾਸਤਰ ਨੂੰ ਪੜ੍ਹਦਾ, ਪਰ ਹਰ ਗੱਲ ਦੇ ਵਿੱਚ ਸੱਚ ਤੇ ਪਹਿਰਾ ਦੇਣਾ ਤੇ ਸੱਚ ਦੇ ਨਾਲ ਜੁੜਨਾ ਹੀ ਇੱਕ ਜੀਵਨ ਨੂੰ ਅਟਲ ਸੱਚਾਈ ਦੱਸਿਆ। ਨਹੀਂ ਤਾਂ ਜਿਵੇਂ ਗੁਰੂ ਮਹਾਰਾਜ ਜੀ ਦੇ ਫਲਸਫੇ ਅਨੁਸਾਰ ਗੁਰੂ ਨਾਨਕ ਪਾਤਸ਼ਾਹ ਜੀ ਦੇ ਜਿਹੜਾ ਮਰਨਾ ਉਹ ਸੱਚ ਹੈ, ਜਿਉਣਾ ਝੂਠ ਹੈ। ਤੇ ਅਸੀਂ ਸੰਸਾਰ ਦੇ ਉੱਤੇ ਆ ਕੇ ਖੱਟਿਆ ਕੀ? ਸਾਡੀਆਂ ਨੇਕੀਆਂ, ਸਾਡੇ ਕੀਤੇ ਹੋਏ ਪਰਉਪਕਾਰ ਹੀ ਨਾਲ ਜਾਣੇ ਆ ਬੰਦੇ ਦੇ। ਬੇਸ਼ੱਕ ਇਨਸਾਨ ਦੇ ਕੋਲੇ ਕੁਛ ਵੀ ਨਾ ਹੋਵੇ, ਦੋ ਵਕਤ ਦੀ ਰੋਟੀ ਹੋਵੇ, ਪਰ ਜੇ ਉਸ ਨੂੰ ਰੱਬ ਨੇ ਨੇਕ ਨੀਅਤ ਦਿੱਤੀ ਹੈ ਤਾਂ ਉਹ ਬਹੁਤ ਇੱਕ ਵੱਡਾ ਬਾਦਸ਼ਾਹ ਹੈ, ਉਹ ਰਾਜਾ ਹੈ। ਸਤਿ ਸ੍ਰੀ ਅਕਾਲ ਦੋਸਤੋ। ਗੱਲ ਵੈਸੇ ਮੈਂ ਪਹਿਲਾਂ ਕਹਿੰਦੀ ਸੀ ਕਿ ਵੀਡੀਓ ਪੂਰੀ ਸੁਣ ਕੇ ਕੋਈ ਵੀ ਜਵਾਬ ਲਿਖਿਆ ਕਰੋ, ਚੰਗਾ ਮਾੜਾ ਕਿਵੇਂ ਲੱਗਦਾ। ਮੈਂ ਇਹ ਨਹੀਂ ਮਤ ਕਹਿੰਦਾ ਦੋਸਤੋ, ਹਰ ਬੰਦੇ ਦੀ ਆਪੋ ਆਪਣੀ ਸੋਚ ਹੈ। ਇਹਨਾਂ ਨੂੰ ਬਦਲਦੇ ਹਾਂ ਅਸੀਂ ਸੰਗਤ ਦੇ ਨਾਲ, ਇੱਕ ਦੂਜੇ ਦੇ ਨਾਲ ਰਲ ਕੇ। ਤੇ ਵੀਡੀਓ ਪਾਉਣ ਦਾ ਮਕਸਦ ਵੀ ਇਹੀ ਹੁੰਦਾ ਹੈ ਕਿ ਅਸੀਂ ਚੰਗੀ ਸੋਚ ਰੱਖੀਏ। ਸਤਿ ਸ੍ਰੀ ਅਕਾਲ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।